ਬੜਾ ਦੁਖਦਾਈ ਹੈ ਜੀ ਇਹ ਜਿਹੜਾ ਇੰਸੀਡੈਂਟ ਹੋਇਆ। ਭਾਜੀ ਜਗਜੀਤ ਸਿੰਘ ਜੀਤੂ ਪਹਿਲਵਾਨ ਜੀ ਦਾ ਬੇਟਾ ਸੀ ਰੋਬਨ, ਕੈਪੀਟਲ ਬੈਂਕ ਦੇ ਵਿੱਚ ਜੌਬ ਕਰਦਾ ਸੀਗਾ। ਕੋਈ ਪੈਸਿਆਂ ਦੀ ਕਲੈਕਸ਼ਨ ਕਲੁਕਸ਼ਨ ਕਰਨ ਲਈ ਇੱਕ ਜ- ਜਲੰਧਰ ਸਾਈਡ ਤੇ ਕਹਿੰਦੇ ਗਿਆ ਸੀਗਾ। ਮੈਨੂੰ ਤੇ ਅੱਜ ਹੀ ਸਵੇਰੇ ਖਬਰ ਦਾ ਪਤਾ ਲੱਗਾ, ਸਵੇਰੇ ਫੋਨ ਆਇਆ ਕਿਸੇ ਸੱਜਣ ਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਵਾਰਦਾਤ ਹੋਈ ਹੈ, ਘਰ ਆਏ। ਪਤਾ ਲੱਗਾ ਕਿ ਉਹਦੇ ਗੋਲੀ ਲੱਗੀ ਹੈ। ਉਹਦੇ ਕੋਲ ਆਪਣਾ ਲਾਇਸੈਂਸੀ ਵੈਪਨ ਵੀ ਸੀਗਾ, ਉਹ ਵੀ ਉੱਥੇ ਕਹਿੰਦੇ ਮੌਕੇ ਤੇ ਮੌਜੂਦ ਨਹੀਂ ਮਿਲਿਆ। ਮੈਂ ਮੋਬਾਈਲ ਵੀ ਉਹਦਾ ਇੱਕ ਲੈ ਗਏ ਆ। ਹੋ ਸਕਦਾ ਕੋਈ ਕੈਸ਼ ਕੁਸ਼ ਵੀ ਹੋਵੇ, ਉਹ ਵੀ ਲੈ ਗਏ ਹੋਣ। ਇਸ ਗੱਲ ਦਾ ਕੋਈ ਪਤਾ ਨਹੀਂ ਹੈ ਕਿਸੇ ਨੂੰ, ਪਰਿਵਾਰ ਨੂੰ ਨਹੀਂ ਪਤਾ ਵੀ ਕੈਸ਼ ਦਾ ਕੀ ਹਿਸਾਬ ਕੀ, ਕੋਈ ਬੈਂਕ 'ਚ ਜੌਬ ਕਰਦਾ ਸੀ। ਲੱਗਦਾ ਕੁਛ ਇਸ ਤਰ੍ਹਾਂ ਹੀ ਹੈ ਕਿ ਜਿਸ ਤਰ੍ਹਾਂ ਕੋਈ ਮਰਡਰ ਹੋਇਆ। ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਹੈ ਕਿ ਡੂੰਘਾਈ ਨਾਲ ਜਾਂਚ ਕਰਕੇ ਸਾਰੀ ਸੱਚਾਈ ਦਾ ਪਤਾ ਲਾਇਆ ਜਾਵੇ, ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਪਰਿਵਾਰ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ। ਨੌਜਵਾਨ ਬੇਟਾ ਸੀਗਾ, ਘਰ ਦਾ ਚਿਰਾਗ ਸੀ। ਘਰ ਤਾਂ ਕੋਠੀ ਸ਼ੁਰੂ ਕੀਤੀ ਸੀ ਬਣਾਉਣੀ, ਪਰ ਇਹ ਜਿਹੜੀ ਵਾਰਦਾਤ ਹੋਈ ਹੈ, ਇਹ ਹੁਣ ਕੁਛ ਕਿਹਾ ਨਹੀਂ ਜਾ ਸਕਦਾ। ਇਹ ਹੁਣ ਪੁਲਿਸ ਤੇ ਪ੍ਰਸ਼ਾਸਨ, ਸਰਕਾਰ ਹੀ ਇਹਦਾ ਹੱਲ ਕਰ ਸਕਦੀ।
ਆਏ ਦਿਨ ਸ਼- ਮਤਲਬ ਘਟਨਾਵਾਂ 'ਚ ਬਹੁਤ ਵਾਧਾ ਹੋ ਰਿਹਾ ਵਾ, ਕੀ ਕਹਿਣਾ?
ਬਹੁਤ ਬੁਰਾ ਹਾਲ ਹੈ ਜੀ ਜੰਡਿਆਲਾ ਗੁਰੂ ਨਗਰ ਦਾ। ਕੁਛ ਪਿਛਲੇ ਸਾਲ ਦੋ ਸਾਲਾਂ ਦੇ ਵਿੱਚ ਕੁਛ ਪੰਦਰਾਂ ਸੋਲਾਂ ਮਰਡਰ ਹੋ ਗਏ ਆ ਨੌਜਵਾਨਾਂ ਦੇ। ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਚੀਜ਼ ਨੂੰ ਠੱਲ੍ਹ ਪਾਈ ਜਾਵੇ। ਗੈਂਗਸਟਰ, ਗੈਂਗਵਾਰ ਬਹੁਤ ਜ਼ੋਰਾਂ ਨਾਲ ਚੱਲ ਰਹੀ ਹੈ। ਰੋਜ਼ ਹੀ ਕਤਲੋਗਾਰਤ, ਗੋਲੀਆਂ ਚੱਲਦੀਆਂ ਸ਼ਹਿਰ ਦੇ ਵਿੱਚ। ਲੋਕ ਬੜੇ ਭੈ ਵਿੱਚ ਆ। ਸ਼ਾਮ ਨੂੰ ਸਨਾਟਾ ਛਾ ਜਾਂਦਾ ਸ਼ਹਿਰ 'ਚ। ਲੋਕ ਅਤੀ ਦੁਖੀ ਹੈ। ਸਰਕਾਰ ਤੋਂ ਮੰਗ ਹੈ ਕਿ ਇਸ ਚੀਜ਼ ਨੂੰ ਫੌਰੀ ਤੌਰ ਤੇ ਹੱਲ ਕੀਤਾ ਜਾਵੇ, ਲੋਕਾਂ ਦਾ ਜਿਹੜਾ ਭੈ ਹੈ ਖਤਮ ਕੀਤਾ ਜਾਵੇ।
ਇਹ ਬੇਟਾ ਗਿਆ ਸੀ ਜੀ, ਕਿਸੇ ਕੋਲ ਲੈਣ ਦੇਣ ਹੈਗਾ ਸੀ ਹਿਸਾਬ ਕਿਤਾਬ, ਤੇ ਉਹ ਉੱਧਰੋਂ ਗਿਆ, ਪਰਸੋਂ ਗਿਆ ਵਾ ਚੌਥ। ਮੁੜ ਕੇ ਪਹਿਲੋਂ ਤੇ ਫੋਨ ਹੁੰਦਾ ਰਿਹਾ, ਮੁੜ ਕੇ ਬਾਰਾਂ ਵਜੇ ਤੋਂ ਬਾਅਦ ਫੋਨ ਬੰਦ ਹੋ ਗਿਆ ਹੋਣਾ ਤੇ ਮੁੜ ਕੇ ਕੋਈ ਨਹੀਂ ਪਤਾ ਲੱਗਾ। ਤੇ ਉੱਥੇ ਬਸ ਜਦੋਂ ਕੱਲ੍ਹ ਗਏ ਆ, ਲੋਕੇਸ਼ਨ ਦਾ ਪਤਾ ਕਰਕੇ ਬੈਂਕ ਵਾਲੇ ਨਾਲ ਗਏ ਤੇ ਕਰਕੇ ਵੇਖਿਆ, ਤੇ ਫਿਰ ਇਹ ਕਰਤਾਰਪੁਰ ਦੇ ਲਾਗੇ ਤੇ ਗੱਡੀ 'ਚ ਡੈੱਡ ਬੋਡੀ ਪਈ ਸੀਗੀ।
ਅੱਛਾ।
ਤੇ ਜਦੋਂ ਉੱਥੇ ਵੇਖਣ ਡਏ ਆ ਤੇ ਇੱਕ ਦੋਧੀ ਲਾਗੋਂ ਦੀ ਲੰਘੇ ਦੋ ਕੁ, ਉਹ ਤੇ ਕਹਿੰਦੇ ਵੀ ਗੱਡੀ ਤੇ ਕੱਲ੍ਹ ਦੀ ਖਲੋਤੀ ਆ, ਵੀ ਕੱਲ੍ਹ ਦੀ ਇੱਥੇ ਇੱਦਾਂ ਹੀ ਚੱਲ ਰਹੀ ਆ, ਸਟਾਰਟ ਆ ਤੇ ਗੱਡੀ ਇੱਦਾਂ ਵਿੱਚ ਖਲੋਤੀ ਆ। ਫਿਰ ਉੱਥੇ ਪੁਲਿਸ ਬਾਅਦ ਜਦੋਂ ਪਹੁੰਚੀ ਆ ਤੇ ਉਹਨਾਂ ਨੇ ਆਣ ਕੇ ਆਪਣੀ ਕਾਰਵਾਈ ਕੀਤੀ ਹੈ।
ਕੀ ਨਾਮ ਤੇ ਕਿੰਨੀ ਉਮਰ ਸੀ?
ਇਹ ਇਹ ਸੈਂਤੀ ਕੁ ਸਾਲ ਦੀ ਉਮਰ ਸੀ ਜੀ ਤੇ ਰੋਬਿਨਦੀਪ ਸਿੰਘ ਸੀਗਾ ਇਹਦਾ ਨਾਮ। ਬੈਂਕ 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 ਦੇ ਵਿੱਚ ਹੈਗੇ ਸੀਗੇ।
ਕੀ ਕੰਮ ਕੀ ਕਰਦੇ ਸੀ? ਤੇ ਕੰਮ ਬੈਂਕ ਤੇ ਗਏ ਸੀ?
ਕੈ ਕੈਪੀ- ਕੈਪ- ਕੈਪੀਟਲ ਬੈਂਕ ਵਿੱਚ ਕੁਝ ਬੈਂਕ ਦਾ ਕੰਮ ਹੀ, ਕੁਝ ਇਹਦਾ ਆਪਣਾ ਕੰਮ ਹੀ।
ਅੱਛਾ।
ਹਾਂਜੀ।
ਕੀ ਕੋਈ ਤੁਹਾਨੂੰ ਕੀ ਲੱਗਦਾ?
ਇਹ ਜੀ ਲੁੱਟ ਖਸੁੱਟ ਆ, ਇਹਦਾ ਸਮਝੋ ਵੀ ਗੋਲੀ ਮਾਰੀ ਹੈ, ਨਾਲ ਉਹਦਾ ਪਿਸਟਲ ਵੀ ਉਸੇ ਨਾਲ ਗੋਲੀ ਮਾਰੀ, ਉਸ ਉਹੀ ਪਿਸਟਲ ਵੀ ਲੈ ਗਏ ਆ ਤੇ ਨਾਲ ਇੱਕ ਮੋਬਾਈਲ ਲੈ ਗਏ ਆ ਤੇ ਨਾਲ ਪਰਸ ਵੀ ਹੈ ਨਹੀਂ ਉੱਥੇ।
ਕੀ ਮੰਗ ਕਰਦੇ?
ਅਸੀਂ ਮੰਗੇ ਹੋਈ ਇਨਸਾਫ ਹੀ ਹੋਣਾ ਚਾਹੀਦਾ। ਗਾਂਹ ਨਾ ਕੋਈ ਸਾਡਾ ਤੇ ਜੋ ਹੋਣਾ ਸੀ ਹੋ ਗਿਆ, ਗਾਂਹ ਨਾ ਕੋਈ ਹੋਵੇ ਇਹੋ ਜਿਹੇ ਕੰਮ, ਗਾਂਹ ਇਹੋ ਜਿਹੀ ਚੀਜ਼ ਹੁੰਦੀ ਆ।
ਕੋਈ ਪੈਸਾ ਧੇਲਾ ਵੀ ਗਿਆ?
ਪੈਸੇ ਜੀ ਹੁਣ ਲੈਣ ਦੇਣ ਹੈਗਾ ਸੀਗਾ, ਹੁਣ ਪਤਾ ਨਹੀਂ ਕਿੰਨੇ ਪੈਸੇ, ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ।
ਸਾਡੇ ਦੀ ਡਾਈ ਦੇ ਵਰਗਾ ਮੁੰਡਾ ਸੀ, ਉਹ ਚਲ ਗਿਆ।
ਤੇ ਘਟਨਾ ਕਿੱਥੇ ਵਾਪਰੀ ਹੋਵੇ?
ਇਹ ਕਰਤਾਰਪੁਰ ਦੇ ਲਾਗੇ ਅਜੂਬਾ ਬਣਿਆ ਜੀ ਉੱਥੇ ਇਤਿਹਾਸਿਕ, ਉਹਦੇ ਲਾਗੇ ਹੋਇਆ ਕਾਂਡ।
ਕੋਈ ਕੈਮਰੇ ਲੱਗੇ ਉੱਥੇ, ਸੀਸੀਟੀਵੀ ਕੋਈ?
ਕਰਤਾਰਪੁਰ ਨਹੀਂ, ਉਹਦੇ ਲਾਗੇ ਨਹੀਂ ਕੋਈ ਕੈਮਰਾ ਹੈਗਾ ਜੀ, ਕੋਈ ਹੈ ਨਹੀਂ ਉਹਦੇ।